ਬਾਲ ਬਾਲ ਦਾ ਐਸੇ ਗੁਰਕਾ ਕਵਨ ਕਵਨ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅ ਬੜੀ ਪਾਵਨ ਧਰਤੀ ਹੈ ਜਿੱਦਾਂ ਕਿ ਸਾਰੇ ਪੰਜਾਬ ਨੂੰ ਪੰਜਾਬੀਆਂ ਨੂੰ ਮੈਂ ਹੁਣ ਵੀ ਆਪਣੇ ਨਾਲ ਦੇ ਬੰਦੇ ਨਾਲ ਗੱਲ ਕਰਦਾ ਸੀ ਮੈਂ ਕਿ ਜਿੱਥੇ-ਜਿੱਥੇ ਵੀ ਪੰਜਾਬੀ ਬੈਠੇ ਆ ਅਸੀਂ ਕਿੰਨੇ ਕਰਮਾਂ ਵਾਲੇ ਆ ਭਾਗਾ ਵਾਲੇ ਆ ਕੀ ਅਸੀਂ ਪੰਜਾਬੀ ਆ ਸਾਨੂੰ ਮਾਣ ਹੈ ਪੰਜਾਬੀ ਹੋਣ ਤੇ ਦਰਬਾਰ ਸਾਹਿਬ 골ਡਨ ਟੈਂਪਲ ਗੋਰੇ ਤੱਕ ਇੱਥੇ ਮੱਥਾ ਟੇਕਣ ਆਉਂਦੇ ਆ ਹੈਨਾ ਉਹਨਾਂ ਦੀ ਵੀ ਸ਼ਰਧਾ ਹੈ ਹਾਲਾਂਕਿ ਸ਼ਾਇਦ ਮੈਨੂੰ ਲੱਗਦਾ ਵੀ ਜਦੋਂ ਉਹ ਬੰਦੇ ਆ ਤਾਂ ਉਹ ਪਿੱਠ ਸਿੱਧੀ ਕਰਕੇ ਮਾਰਦ ਪ੍ਰਕਾਸ਼ ਨੂੰ ਹਨ ਤੇ ਬੈਠ ਕੇ ਨਮਨ ਕਰਦੇ ਆ ਨਮਸਤਕ ਹੁੰਦੇ ਆ ਹਨ ਤੇ ਉਹ ਬਹੁਤ ਵੱਡੀ ਗੱਲ ਹੈ ਕਿ ਸਾਡਾ ਵਿਰਸਾ ਜੋ ਸਾਡੀਆਂ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੇ ਉਹ ਬਹੁਤ ਵੱਡੀਆਂ ਤੇ ਉਹ ਮੈਨੂੰ ਲੱਗਦਾ ਸ਼ਬਦਾਂ ਚ ਪੂਰੀਆਂ ਹੋਣੀ ਨਹੀਂ ਜੇ ਬੜਾ ਚੰਗਾ ਤੇ ਆਪਣੇ ਆਪ ਨੂੰ ਬਹੁਤ ਸਕੂਨ ਮਿਲਦਾ ਹੈ ਜਦੋਂ ਆ ਕੇ ਬਾਣੀ ਦਾ ਪ੍ਰਚਾਰ ਹੁੰਦਾ ਸੁਣਦੇ ਆ ਦੇਖਦੇ ਆ ਤੇ ਬਾਬਾ ਜੀ ਮਤਲਬ ਕਿਹੜੀ ਬਾਤਾਂ ਇਹ ਬਿਆਨ ਕਰ ਹੀ ਨਹੀਂ ਸਕਦੇ ਅਸੀਂ ਇਹ ਕਰ ਹੀ ਨਹੀਂ ਸਕਦੇ ਇਹ ਬਿਆਨ ਚ ਆਉਣੀ ਹੀ ਨਹੀਂ ਗੱਲਾਂ ਜੇ ਮੈਂ ਕਹਾਂ ਮੈਨੂੰ ਐਦਾਂ ਫੀਲ ਹੋਇਆ ਮੈਨੂੰ ਐਦਾਂ ਫੀਲ ਹੋਇਆ ਉਹ ਕਹਿੰਦੇ ਨਾ ਵੀ ਪਾਣੀ ਉਹੀ ਜਾਣ ਸਕਦਾ ਵੀ ਪਾਣੀ ਮਿੱਠਾ ਹੈ ਜਾਂ ਨਮਕੀਨ ਹੈ ਜਿਹੜੇ ਆਪ ਦੇਖਿਆ ਜਾਂ ਪੀਤਾ ਹੈ ਸੋ ਬਹੁਤ ਚੰਗਾ ਲੱਗਦਾ ਰੂਹ ਮਤਲਬ ਤਾਜ਼ੀ ਹੋ ਜਾਂਦੀ ਹੈ ਸਕੂਨ ਇੰਨਾ ਮਿਲਦਾ ਰਹਿ ਰੱਬ ਦਾ ਨਾ ਸੋ ਇਸ ਧਰਤੀ ਨੂੰ ਕੋਟੀ ਕੋਟੀ ਪ੍ਰਣਾਮ ਹੈ ਝੁੱਕ ਕੇ ਸਜਦਾ ਕਰਦੇ ਆ ਸਾਡਾ ਰੋਮ ਰੋਮ ਸੋ ਬਹੁਤ ਹੈ ਦਿਲ ਤੋਂ ਸਤਕਾਰ ਹੈ ਬੱਬਾ ਜੀ ਅਰਦਾਸ ਬੇਨਤੀ ਜਿੱਦਾਂ ਅਸੀਂ ਸਿੱਖਦੇ ਹਾਂ ਹੈਨਾ ਸਾਈਂ ਜੀ ਤੋਂ ਕਿਉਂਕਿ ਮੈਂ ਅੱਜ ਵੀ ਇਹੀ ਗੱਲ ਕਰਦਾ ਸੀ ਮੈਂ ਕਿਹਾ ਬੁਲਾਉਣ ਵਾਲਾ ਉਹ ਆ ਜਿਹੜੇ ਟਾਈਮ ਅਸੀਂ ਕੱਲ ਦੇ ਪਲਾਨ ਕਰੀ ਜੰਨੇ ਆ ਅਸੀਂ ਆਉਣਾ ਅਸੀਂ ਹੋਣਾ ਤੁਸੀਂ ਇਹ ਚੀਜ਼ ਨੂੰ ਅਸੀਂ ਮੈਂ ਕਹਿ ਹੀ ਨਹੀਂ ਸਕਦਾ ਕਿ ਮੈਂ ਆਇਆ ਅਸੀਂ ਕੌਣ ਆ ਬੁਲਾਉਣ ਵਾਲਾ ਆਪ ਹੀ ਬੁਲਾਉਂਦਾ ਸੱਦਣ ਵਾਲਾ ਆਪ ਹੀ ਸੱਦਦਾ ਬੇਨਤੀਆਂ ਤਾਂ ਉਹਨੂੰ ਪਹਿਲਾਂ ਹੀ ਪਤਾ ਹੈ ਜੇ ਉਹ ਉਹ ਕਹਿੰਦਾ ਨਾ ਵੀ ਜਿਹੜਾ ਸੁੱਤੇ ਪਿਆ ਦੇ ਸਾਹ ਚਲਾਉਂਦਾ ਉਹ ਸਾਡੇ ਕੰਮ ਵੀ ਚਲਾਊਗਾ ਸੋ ਅੱਜ ਅਸੀਂ ਇੱਥੇ ਆਏ ਆ ਤੇ ਅਸੀਂ ਨਹੀਂ ਆਏ ਸਾਨੂੰ ਤਾਂ ਸੱਦਿਆ ਤੇ ਸਾਡੀ ਕੀ ਔਕਾਤ ਕੀ ਆ ਸਾਡੀ ਜੇ ਉਹ ਸੱਦੇ ਅਸੀਂ ਨਾ ਆਈਏ ਨਵਾਂ ਨਵਾਂ ਕੀ ਲੱਗਿਆ ਨਵਾਂ ਬਹੁਤ ਕੁਝ ਅਸੀਂ ਪਲਾਨ ਕੀਤਾ ਹੋਇਆ ਅੱਜ ਅਸ਼ੀਰਵਾਦ ਲਿਆ ਸੋ ਬਾਬਾ ਮਿਹਰ ਕਰੇ ਚੜ੍ਹਦੀ ਕਲਾ ਰੱਖੇ ਤੁਹਾਡੀ ਸਾਰਿਆਂ ਦੀ ਸੁਣਨ ਵਾਲਿਆਂ ਨੂੰ ਤੈਹ ਦਿਲੋਂ ਸਤਕਾਰ ਦਿਲੋਂ ਪਿਆਰ ਤੁਹਾਨੂੰ ਸਾਰਿਆਂ ਨੂੰ ਹਰ ਇੱਕ ਧਰਮ ਦਾ ਸਤਕਾਰ ਜੀ ਸਾਦਕੇ ਸੋ ਇੱਕ ਆਪਣਾ ਹੁਣ ਅੱਗੇ ਅਸੀਂ ਗਾਣੇ ਕੀਤੇ ਆ ਜਿਹੜੇ ਉਹ ਅਸੀਂ ਹੌਲੀ ਹੌਲੀ ਰਿਲੀਜ਼ ਕਰਾਂਗੇ ਕਿਉਂਕਿ ਵਿਆਹਾਂ ਦਾ ਸੀਜ਼ਨ ਹੈ ਸੋ ਉਧਰ ਹਲੇ ਰੁਝੇ ਹੋਇਆ ਰੁਝਾਨ ਸੀਗਾ ਤੇ ਗਾਣੇ ਗੁਣੇ ਚੱਲੀ ਜਾਂਦੇ ਆ ਆਪਣੇ ਚਾਵਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਾਡੇ ਮੈਂ ਚਾਵਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰਾ ਕੁਝ ਮਾਲਕ ਦਾ ਹੀ ਰਚਿਆ ਹੋਇਆ ਖੇਡਾਂ ਉਹਦੀਆਂ ਨੇ ਅਸੀਂ ਤਾਂ ਪੁੱਤਲੇ ਆ ਖੜਾ ਰਿਆ ਉਹ ਉਤਰਾਂ ਤਰਾਂ ਖੜਾ ਰਿਆ ਸਾਨੂੰ ਤੇ ਸਾਰੀਆਂ ਉਹਦੀਆਂ ਦੇਣਾ ਨੇ ਤੇ ਸਭ ਨੂੰ ਇਹੀ ਕਹਿਣਾ ਵੀ ਅ ਕਹਿੰਦਾ ਨਾ ਵੀ ਨਾ ਮੁਸ਼ਕਿਲਾਂ ਵੇ ਕਬਰਾ ਯਾਰਾ ਬਸ ਤੂੰ ਆਪਣੀ ਰਫਤਾਰ ਵਧਾ ਯਾਰਾ ਰਾਹ ਦੇ ਵਿੱਚ ਕੰਡੇ ਤਾਂ ਬੜੇ ਆਉਂਦੇ ਆ ਔਖੇ ਸੌਖੇ ਰਾਹ ਹੀ ਬੰਦੇ ਨੂੰ ਤੁਰਨਾ ਸਿਖਾਉਂਦੇ ਆ ਅਕਸਰ ਹੀ ਸਭ ਢੇਰੀ ਟਾ ਦਿੰਦੇ ਜਦੋਂ ਦੁੱਖ ਤੜਫਾਉਂਦੇ ਆ ਪਰ ਜੋ ਮੁਸ਼ਕਿਲਾਂਗੇ ਅੜ ਜਾਂਦੇ ਉਹੀ ਮੰਜ਼ਲਾਂ ਨੂੰ ਪਾਉਂਦੇ ਆ ਉਹੀ ਮੰਜ਼ਲਾਂ ਨੂੰ ਪਾਉਂਦੇ ਆ ਸੋ ਮਾਲਕ ਤੁਹਾਨੂੰ ਸੋਜੀ ਦਿੰਦਾ ਉਹ ਕਹਿੰਦਾ ਨਾ ਵੀ ਤੁਹਾਨੂੰ ਸਾਹ ਬਖਸ਼ਦਾ ਫਰੀ ਦੀ ਆਕਸੀਜਨ ਦਿੰਦਾ ਅਸੀਂ ਇੱਥੇ ਖੜੇ ਆ ਤੇ ਮਤਲਬ ਤੁਸੀਂ ਇਹ ਲਾ ਲੋ ਕਿ ਇੰਨੀ ਜ਼ਿਆਦਾ ਪੋਜ਼ਿਟਿਵਿਟੀ ਹੈ ਤੇ ਉਹ ਮੈਨੂੰ ਲੱਗਦਾ ਮੰਗਣ ਦੀ ਲੋੜ ਹੀ ਨਹੀਂ ਪੈਂਦੀ ਤੇ ਉਹ ਆਪ ਹੀ ਅਸਤਾ ਕਹਿੰਦਾ ਵੀ ਸ਼ੁਕਰ ਵੀ ਛੋਟਾ ਲੱਗਦਾ ਵੀ ਜੋ ਮਾਲਕ ਨੇ ਦਿੱਤਾ ਜਾਂ ਦੇ ਰਹੇ ਆ ਜਾਂ ਦੇਣਾ ਉਹ ਸ਼ੁਕਰ ਚ ਤਾਂ ਕਹਿ ਕੇ ਅਸੀਂ ਗੱਲ ਨਿਬੇੜ ਦਿੰਦੇ ਆ ਉਹ ਸ਼ੁਕਰ ਵੀ ਛੋਟਾ ਲੱਗਦਾ ਇੰਨਾ ਕੁਝ ਦੇ ਰਿਹਾ ਮਾਲਕ ਸੋ ਫਿਰ ਵੀ ਬਹੁਤ ਬਹੁਤ ਸ਼ੁਕਰ ਹੈ ਤੇ ਸਾਰੀ ਜਿੰਨੇ ਵੀ ਵੀਰ ਭਰਾ ਪਿਆਰ ਕਰਨ ਵਾਲੇ ਚਾਹਣ ਵਾਲੇ ਤੁਹਾਡਾ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਸਤਿਕਾਰ ਰਹੂਗਾ ਰਿਗਾਰਡ ਰਹੂਗਾ ਸੋ ਸਾਰਥੀ ਕੇ ਹੁਣ ਫੇਰ ਬੈਕ ਤੋਂ ਨਵੇਂ ਨਵੇਂ ਗਾਣੇ ਲੈ ਕੇ ਆ ਰਿਹਾ ਸੋ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਚੰਗੇ ਲੱਗਣਗੇ